ਜਨਰਲ ਇੰਪਲਾਈਜ਼ ਯੂਨੀਅਨ ਹੈ, ਉਹਨਾਂ ਨੇ ਕਿਹਾ ਹੈ ਕਿ ਛੇ ਸੌ ਤੋਂ ਜ਼ਿਆਦਾ ਜਿਹੜੇ ਲਿਕਰ ਸਟੋਰ ਦੇ ਵਰਕਰਸ ਨੇ ਜੀ, ਉਹਨਾਂ ਨੇ ਹੁਣ ਆਪਣੇ ਅ, ਕੰਮ ਤੋਂ ਕਿਹਾ ਕਿ ਅਸੀਂ ਤੇ ਕੰਮ ਕੰਮ ਨਹੀਂ ਕਰਨਾ ਤੇ ਉਹ ਵੀ ਇਹਨਾਂ ਨਾਲ- ਇਹਨਾਂ ਦੇ ਨਾਲ ਜੁੜ ਰਹੇ ਨੇ ਕਿ ਤਾਂ ਜੋ ਜਿਹੜੀ ਨੈਗੋਸ਼ੀਏਟ ਨੈਗੋਸੀਏਸ਼ਨ ਹੈ, ਉਹ ਫਿਰ ਤੋਂ ਟੇਬਲ ਤੇ ਆ ਜਾਵੇ ਤੇ ਗੱਲਬਾਤ ਜਿਹੜੀ ਹੈ ਉਹ ਕਿਤੇ ਸਿਰੇ ਲੱਗੇ ਹੁਣ।
ਹੂੰ ਜੀ ਹਾਂਜੀ, ਬਿਲਕੁਲ। ਜਿਹੜੀ ਹੁਣ ਦੇਖੋ B C ਦਾ ਸਟਰਕਚਰ ਹੈਗਾ, ਉੱਥੇ ਸਰਕਾਰੀ EMPLOYEE ਦੀ ਗਿਣਤੀ ਕਾਫੀ ਜ਼ਿਆਦਾ ਵੱਡੀ ਹੈ ਔਰ ਉਹ ਜਿਹੜੀ ਉਹਨਾਂ ਦੀ ਯੂਨੀਅਨ ਹੈਗੀ ਆ B C general EMPLOYEES union, ਜਿਹਨੂੰ B C G U ਵੀ G E U ਵੀ ਕਹਿੰਦੇ ਆ, ਉਹਨੇ ਹੁਣ ਕੀ ਕੀਤਾ ਹੋਇਆ ਹੈ ਕਿ ਚਾਰ ਹਫ਼ਤਿਆਂ ਤੋਂ ਉਹ ਹੌਲੀ ਹੌਲੀ ਆਪਦੀ ਜਿਹੜੀ ਹੜਤਾਲ ਦਾ ਘੇਰਾ ਜਿਹੜਾ ਉਹ ਵੱਖ-ਵੱਖ ਮਹਿਕਮਿਆਂ ਤੱਕ ਵਧਾ ਰਹੇ ਆ।
ਹੂੰ। ਜੀ ਹੂੰ ਹੂੰ
ਹੁਣ ਛੇ ਸੌ ਵਰਕਰ ਕੰਮ ਕਰਦੇ ਆ ਜਿਹੜੇ ਇਸ ਅਹ, ਇਸ ਲਿਕੁਇਡ ਡਿਸਟ੍ਰੀਬਿਊਸ਼ਨ ਰਿਟੇਲਸ ਦੇ ਵਿੱਚ ਕੰਮ ਕਰਦੇ।
ਹੂੰ। ਪੱਚੀ ਜਿਹੜੇ ਲਿਕਰ ਡਿਸਟ੍ਰੀਬਿਊਸ਼ਨ ਹੈ।
ਹਾਂਜੀ, ਪੱਚੀ ਪੱਚੀ ਥਾਵਾਂ ਤੇ ਉਹ ਮਤਲਬ ਠੇਕੇ ਖੁੱਲੇ ਹੋਏ ਆ।
ਪੱਚੀ ਥਾਵਾਂ। ਜੀ
ਤਾਂ ਛੇ ਸੌ ਵਰਕਰ ਕੰਮ ਕਰਦੇ। ਹੁਣ ਇਹਨਾਂ ਨੇ ਕੀ ਕੀਤਾ, ਜਿਹੜੀ B C general EMPLOYEE union ਹੈ, ਉਹਨਾਂ ਨੇ ਪਹਿਲਾਂ ਥੋੜੇ ਥੋੜੇ ਤਰੀਕੇ ਨਾਲ ਥੋੜੀ ਥੋੜੀ ਗਿਣਤੀ ਦੇ ਵਿੱਚ ਐਡ ਕਰਨਾ ਸ਼ੁਰੂ ਕੀਤਾ ਵਰਕਰਸ ਨੂੰ, ਤਾਂ ਕਿ ਦਬਾਅ ਜਿਹੜਾ ਸਰਕਾਰ ਤੇ ਬਣਾਇਆ ਜਾ ਸਕੇ ਵੀ ਤੁਸੀਂ ਬੈਠ ਕੇ ਗੱਲ ਕਰੋ।
ਹੂੰ ਹੂੰ ਹੂੰ
ਹੁਣ ਇਹ ਜਿਹੜੀ ਆ ਸਭ ਤੋਂ ਪਹਿਲਾਂ ਜਿਹੜਾ ਆਹ ਸਟੈਪ ਹੁਣ ਲਿਆ ਇਹਨਾਂ ਨੇ, ਜਿਹੜਾ ਲਿਕੁਇਡ ਡਿਸਟ੍ਰੀਬਿਊਸ਼ਨ ਦਾ, ਉਹ ਉਸ ਲੈਣ ਦੇ ਨਾਲ ਕਹਿੰਦੇ ਹੁਣ ਜਿਹੜਾ ਸਰਕਾਰ ਹੈ ਉਹਨਾਂ ਨੂੰ ਫਾਈਨੈਂਸ਼ੀਅਲ ਲਾਸ ਵੀ ਇਹਦੇ ਨਾਲ ਸ਼ੁਰੂ ਹੋ ਜਾਊਗਾ।
ਹੂੰ
ਜਦੋਂ ਸ਼ਰਾਬ ਨਾ ਵਿਕੀ, ਉਹਦਾ ਜਿਹੜਾ ਜਿਹੜਾ ਰੈਵਨਿਊ ਹੈਗਾ ਉਹ ਨਾ ਆਇਆ, ਤਾਂ ਫਾਈਨੈਂਸ਼ੀਅਲ ਲਾਸ ਵੀ ਹੋਊਗਾ।
ਹੂੰ। ਹੂੰ। ਹੂੰ।